ਮਸਲਾ ਪੰਜਾਬ ਦਾ ਬੜਾ ਮਹੱਤਵਪੂਰਨ ਹੈ, ਇਲੈਕਸ਼ਨ ਵੇਲੇ ਬੜੇ ਜ਼ੋਰਾਂ 'ਚ ਆਉਂਦਾ ਹੈ, ਅੱਗੇ ਪਿੱਛੇ ਬੜੀਆਂ ਰੇਡਾਂ ਵੱਜਦੀਆਂ ਨੇ ਉਹਨਾਂ ਥਾਵਾਂ ਤੇ, ਪਰ ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਹੈ ਸਾਰੀਆਂ ਸਿਆਸੀ ਪਾਰਟੀਆਂ ਦੇ ਵੀ ਮੁਫਾਦ ਜੁੜੇ ਹੁੰਦੇ ਆ, ਚੁੱਪ ਕਰ ਜਾਂਦੇ ਆ। ਜਦੋਂ ਆਮ ਕਾਰਕੁਨ ਲੜਦੇ ਆ ਉਹ ਗੈਰ ਕਾਨੂੰਨੀ ਦੇ ਮਾਈਨਿੰਗ ਮੁੱਦੇ ਤੇ, ਚਾਹੇ ਆਰਟੀ ਐਕਟਿਵਿਸਟ ਮਾਨਕ ਗੋਇਲ ਹੁਣ ਲਗਾਤਾਰ ਇਹਦੇ ਤੇ ਬੋਲੇ, ਤੇ ਹੁਣ ਇੱਕ ਨਵੇਂ ਕਾਰਕੁਨ ਜਿਸ ਦੇ ਉੱਤੇ ਹਮਲਾ ਹੀ ਹੋ ਗਿਆ ਸਿੱਧਾ, ਇੱਕ ਕੁੜੀ, ਨੌਜਵਾਨ ਵਕੀਲ ਕੁੜੀ ਦੇ ਉੱਤੇ ਹਮਲਾ ਹੋਇਆ, ਬਾਂਹ ਦੇ ਉੱਤੇ ਵੱਡਾ ਤਲਵਾਰ ਦਾ ਜਿਹੜਾ ਕੱਟ ਲੱਗਿਆ, ਉਹ ਗਵਰਨਰ ਹਾਊਸ ਆਉਂਦੇ ਨੇ ਵਫਦ ਨਾਲ, ਭਾਜਪਾ ਲੀਡਰਸ਼ਿਪ ਨਾਲ ਜਾਂਦੀ ਹੈ। ਇਹ ਜਿਹੜਾ ਗਵਰਨਰ ਨੂੰ ਮਿਲਣ ਵਾਲਾ ਰੁਝਾਨ ਹੈ ਜਾਂ ਹਰੇਕ ਮੁੱਦੇ ਉੱਤੇ ਜਿਹੜਾ ਅੱਗੇ ਸੈਂਟਰ ਤੱਕ ਗੱਲ ਰੱਖਣ ਵਾਲੀ ਗੱਲ ਦਾ ਰੁਝਾਨ ਹੈ, ਇਹਨੂੰ ਕਿਵੇਂ ਵੇਖਦੇ ਹੋ? ਤੇ ਗੈਰ ਕਾਨੂੰਨੀ ਮਾਈਨਿੰਗ ਹਾਲੇ ਤੱਕ ਰੁਕ ਕਿਉਂ ਨਹੀਂ ਰਹੀ?
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ, ਇੱਕ ਤੇ ਚਲੋ ਗਵਰਨਰ ਨੂੰ ਮਿਲਣਾ ਕੋਈ ਮਾੜੀ ਗੱਲ ਨਹੀਂ ਹੈ ਨਾ, ਇੱਕ ਪ੍ਰੈਸ਼ਰ ਪੈਂਦਾ ਹੈਗਾ ਮੋਰਲ ਤੌਰ ਤੇ, ਸਿਧਾਂਤਕ ਤੌਰ ਤੇ ਨਾ, ਪ੍ਰਿੰਸੀਪਲ ਦੇ ਤੌਰ ਤੇ।
ਹੂੰ ਜੀ
ਪਰ ਸਵਾਲ ਹੈ ਕਿ ਪੰਜਾਬ 'ਚ ਮਾਈਨਿੰਗ ਕਿਉਂ ਨਹੀਂ ਰੁਕੀ ਹੈਗੀ?
ਹੂੰ
ਇਹ ਇੱਕ ਬਹੁਤ ਵੱਡੀ ਚਿੰਤਾ ਵਾਲੀ ਗੱਲ ਆ ਕਿ ਪੰਜਾਬ 'ਚ ਰੋਪੜ ਦੀ ਗੱਲ ਕਰ ਲਓ, ਲੁਧਿਆਣੇ ਦੀ ਗੱਲ ਕਰ ਲਓ, ਜਲੰਧਰ ਦੀ ਗੱਲ ਕਰ ਲਓ, ਪਠਾਨਕੋਟ ਦੀ ਗੱਲ ਕਰ ਲਓ, ਗੁਰਦਾਸਪੁਰ ਦੀ ਗੱਲ ਕਰ ਲਓ, ਅੰਮ੍ਰਿਤਸਰ ਦੀ ਗੱਲ, ਜਿੱਥੇ ਜਿੱਥੇ ਰੌਲਾ ਪੈਂਦਾ ਹੈਗਾ, ਮਾਈਨਿੰਗ ਰੁਕੀ ਕਿਉਂ ਨਹੀਂ ਹੈਗੀ?
ਹੂੰ ਹੂੰ
ਸਾਡੇ ਪੰਜਾਬ ਦਾ arvind kejriwal ਸਾਹਿਬ ਨੇ ਦੱਸਿਆ ਨਹੀਂ ਹੈਗਾ ਕਿ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਰੇਤਾ ਚੋਂ ਮਿਲਣਾ ਵੀ ਕਿੱਥੇ ਗਿਆ ਹੈਗਾ ਨਾ।
ਹੂੰ
ਨਾ aam aadmi party ਦੀ ਸਰਕਾਰ ਨੇ ਦੱਸਿਆ, ਨਾ ਪੰਜਾਬ ਦੇ ਮੰਤਰੀਆਂ ਨੇ ਦੱਸਿਆ, ਨਾ ਪੰਜਾਬ ਸਰਕਾਰ ਨੇ ਦੱਸਿਆ ਹੈਗਾ।
ਹੂੰ
ਹੁਣ ਸੋਚੋ, ਇਹ ਤੇ ਇੱਕ ਕੁੜੀ ਸੀ, ਐਡਵੋਕੇਟ ਸੀ, ਜੇ ਉੱਥੇ ਬੰਦੇ ਹੁੰਦੇ ਤਾਂ ਉਹਨਾਂ ਤੇ ਥਾਨੋਂ ਹੀ ਮਾਰ ਦੇਣੇ ਸੀ।
ਹੂੰ ਹੂੰ ਹੂੰ
ਲੋਕਾਂ ਨੂੰ ਪਰਵਾਹ ਨਹੀਂ, ਜਿਹੜੇ ਉੱਥੇ ਬੈਠੇ ਆ ਮਾਈਨਿੰਗ ਕਰਨ ਵਾਲੇ, ਜਿਹੜੇ ਮਤਲਬ ਗੈਂਗਸਟਰ ਹੀ ਹਨ, ਮਾਫੀਆ, ਜਿਹੜਾ ਬੰਦਾ ਹਥਿਆਰ ਲੈ ਕੇ ਉੱਥੇ ਮਾਈਨਿੰਗ ਕਰਵਾ ਰਿਹਾ, ਇਹਦਾ ਮਤਲਬ ਕਿ ਉਹਦੇ ਇੱਕ ਗੈਂਗਸਟਰ ਨੇ ਜਿਨ੍ਹਾਂ ਨੂੰ ਕੋਈ ਪਰਵਾਹ ਨਹੀਂ, ਕਾਨੂੰਨ ਦੀ ਕੋਈ ਪਰਵਾਹ ਨਹੀਂ।
ਹੂੰ ਮਾਫੀਆ। ਹੂੰ
ਔਰ ਹੈਰਾਨੀ ਵਾਲੀ ਗੱਲ ਆ ਔਰ ਸਰਕਾਰ ਵਾਸਤੇ ਸ਼ਰਮ ਵਾਲੀ ਵੀ ਗੱਲ ਆ, ਇੱਕ ਐਡਵੋਕੇਟ ਜਿਹੜੀ ਪਿਛਲੇ ਕਈ ਸਾਲਾਂ ਤੋਂ ਹੱਕਾਂ, ਲੋਕਾਂ ਦੇ ਹੱਕਾਂ ਵਾਸਤੇ ਲੜ ਰਹੀ ਆ, ਉਹਦੀ ਤੁਸੀਂ ਬਾਂਹ ਵੱਢਤੀ ਹੈਗੀ, ਇੰਨੇ ਉਹਦੀ ਬਾਂਹ ਤੇ ਟਾਂਕੇ ਲੱਗੇ ਨੇ, ਤੇ ਉਹਦੇ ਤੇ ਕੋਈ ਬੰਦਾ ਹੁੰਦਾ ਤੇ ਲੋਕ ਉਹ ਗਿਆ ਸੀ ਉਹਦੇ ਜਹਾਨੋਂ ਤੋਰਤਾ ਸੀ ਉਹਨਾਂ ਨੇ।
ਹੂੰ ਹੂੰ ਹੂੰ
ਪਰ ਲੋਕਲ ਪ੍ਰਸ਼ਾਸਨ, ਡਿਪਟੀ ਕਮਿਸ਼ਨਰ, ਐਸਐਸਪੀ, ਉਹ ਹੱਥ ਤੇ ਹੱਥ ਧਰ ਕੇ ਬੈਠੇ ਨੇ।
ਹੂੰ ਹਲਕਾ ਵੀ ਕਹਿੰਦੇ ਮੰਤਰੀ ਦਾ ਸਾਹਨੇਵਾਲ,
ਮੰਤਰੀ ਹੋਵੇ, ਐਮਐਲਏ ਹੋਵੇ, ਬੰਦਾ ਮੈਨੂੰ ਕਹਿੰਦਾ ਜਿਸ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਆ ਉੱਥੋਂ ਦਾ ਐਮਐਲਏ ਅੰਨਾ ਨਹੀਂ ਹੋ ਸਕਦਾ, ਗੂੰਗਾ ਨਹੀਂ ਹੋ ਸਕਦਾ, ਬੋਲਾ ਨਹੀਂ ਹੋ ਸਕਦਾ।
ਹੂੰ ਹੂੰ
ਜੇ ਉਸ ਏਰੀਆ ਦੇ ਵਿੱਚ ਕੋਈ ਮਾਈਨਿੰਗ ਕਰਦਾ, ਇਹਦਾ ਮਤਲਬ ਕਿ ਉਹਨੂੰ ਪਤਾ ਹੋਊਗਾ, ਚਾਹੇ ਉਹ ਪੈਸੇ ਨਾ ਵੀ ਲੈਂਦਾ ਹੋਵੇ, ਲੇਕਿਨ ਜੇ ਉਹਦੇ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਆ ਗੈਰ ਕਾਨੂੰਨੀ, ਇਹਦਾ ਮਤਲਬ ਹਿੱਸਾ ਤੇ ਜਾਂਦਾ ਹੀ ਹੋਊਗਾ।
ਹੂੰ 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 ਹੂੰ
ਉਸ ਇਲਾਕੇ ਦੇ ਐਮਐਲਏ, aam aadmi party ਦੇ ਲੀਡਰਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ, ਉਲਟਾ ਉਹਨਾਂ ਨੂੰ ਪਰਚਾ ਦਰਜ ਕਰਵਾਉਣਾ ਚਾਹੀਦਾ ਕਿ ਉਸ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਹੈ।
ਹੂੰ
ਕੱਲ੍ਹ ਹੀ ਕਿਸੇ ਕੋਈ ਫੋਨ ਕਰਿਆ ਸੀ ਕਿ ਜਿਹੜਾ ਉਹ ਟਿੱਪਰ ਆ, ਟਿੱਪਰ ਦੇ ਵਿੱਚ ਪੰਜਾਹ ਟਨ ਰੇਤਾ ਜਾ ਰਹੀ ਆ, ਠੀਕ ਹੈ, ਪਰਚੀਆਂ ਤੇ ਸ਼ੋਅ ਪੱਚੀ ਟਨ ਕੀਤੀ ਜਾ ਰਹੀ ਹੈ।
ਜੀ ਹੂੰ ਹੂੰ
ਮਤਲਬ ਲੁੱਟਿਆ ਜਾ ਰਿਹਾ ਪੰਜਾਬ ਦੇ ਜਿਹੜੇ ਜਿਹੜੇ ਸਾਡੇ ਜਿਹੜੇ ਮਾਈਨਿੰਗ ਦਾ ਸਰੋਤਾਂ ਸਰੋਤ ਲੁੱਟੇ ਜਾ ਰਹੇ ਨੇ।
ਸਰੋਤ ਨੇ।
ਅਕਾਲੀਆਂ ਵੇਲੇ ਵੀ ਲੁੱਟੇ ਜਾ ਰਹੇ ਸੀ, ਬੀਜੇਪੀ ਵੇਲੇ ਵੀ ਸਾਂਝੀ ਸਰਕਾਰ ਲੁੱਟੇ ਜਾ ਰਹੇ ਸੀ, ਕਾਂਗਰਸ ਵੇਲੇ ਵੀ ਲੁੱਟੇ ਜਾ ਰਹੇ, ਝਾੜੂ ਵੇਲੇ ਵੀ ਲੁੱਟੇ ਜਾ ਰਹੇ। ਇੱਥੇ ਤੇ ਪਟਿਆਲੇ ਦੇ ਐਮਐਲਏ ਕਹਿੰਦੇ ਕਰੋੜਾਂ ਰੁਪਏ ਦੇ ਸੰਦ ਬਣਾ ਲਏ ਨੇ, ਪਟਿਆਲੇ ਵਾਲੇ ਕਈ ਐਮਐਲਏ ਜਾ ਕੇ ਰੋਪੜ, ਜਲੰਧਰ, ਗੁਰਦਾਸਪੁਰ ਮਾਈਨਿੰਗ ਕਰਦੇ ਨੇ।
ਹੂੰ
ਪਟਿਆਲੇ ਦੇ ਕਿਹੜੇ ਤਾਕਤਵਰ ਐਮਐਲਏ ਨੇ, ਲੀਡਰ ਨੇ aam aadmi party ਦੇ, ਜਿਹੜੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਮਾਈਨਿੰਗ ਕਰ ਰਹੇ, ਤੇ ਦੂਜੇ ਜ਼ਿਲ੍ਹੇ ਵਾਲੇ ਚੁੱਪ ਚਪੀਤੇ ਦੋਸ਼ ਝੱਲੀ ਜਾ ਰਹੇ ਨੇ, ਬਦਨਾਮੀ ਕਰਾਈ ਜਾ ਰਹੇ ਨੇ, ਪਰ ਉਹ ਬੋਲਦੇ ਨਹੀਂ। ਕਿਉਂ ਨਹੀਂ ਬੋਲਦੇ? ਉਹ ਪਟਿਆਲੇ ਵਾਲੇ ਐਮਐਲਏ ਪਤਾ ਨਹੀਂ ਕਿੰਨੇ ਪਾਵਰਫੁਲ ਹੈਗੇ ਜਿਹੜੇ ਇਹ ਸਾਰੇ ਚੁੱਪ ਕਰਕੇ ਬੈਠੇ ਹੈਗੇ ਨੇ। ਹੁਣ ਮਾਈਨਿੰਗ ਦੇ ਮਸਲੇ ਦੇ ਵਿੱਚ ਜਾਂ ਕਾਨੂੰਨ ਵਿਵਸਥਾ ਦੇ ਮਸਲੇ ਵਿੱਚ, ਨਸ਼ਿਆਂ ਦੇ ਮਸਲੇ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਵੀ ਬੋਲਣ ਦਾ ਹੱਕ ਗਵਾ ਚੁੱਕੀ ਆ। ਪਿਛਲਿਆਂ ਨੂੰ ਅਸੀਂ ਬੜਾ ਨਿੰਦਿਆ, ਪੰਜਾਬ ਦੇ ਲੋਕਾਂ ਨੇ ਨਿੰਦਿਆ, ਉਹਨਾਂ ਦੀ ਫੱਟੀ ਵੀ ਪੋਚ ਦਿੱਤੀ ਹੈਗੀ। ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਚਲੋ ਬਾਈ ਇਲੈਕਸ਼ਨ ਤੋਂ ਬਾਅਦ ਤੁਹਾਡੀਆਂ ਚੁਰਾਨਵੇਂ ਪਚਾਨਵੇਂ ਹੋ ਗਈਆਂ, ਪਰ ਤੁਸੀਂ ਇਹਨਾਂ ਜਿਹੜੀਆਂ ਅਸੀਂ ਮਾਫੀਏ ਚੱਲਦੇ ਸੀ, ਤੁਸੀਂ ਉਹਨਾਂ ਨੂੰ ਤੇ ਨੱਥ ਨਹੀਂ ਪਾਈ, ਤੁਸੀਂ ਉਹਨਾਂ ਤੇ ਕੰਟਰੋਲ ਨਹੀਂ ਕੀਤਾ ਹੈਗਾ। ਸ਼ਰੇਆਮ ਮਾਈਨਿੰਗ ਹੋ ਰਹੀ ਆ। ਨਵਾਂ ਸ਼ਹਿਰ ਏਰੀਏ ਤੋਂ ਮੈਨੂੰ ਫੋਨ ਆਇਆ, ਉੱਥੇ ਮਾਈਨਿੰਗ ਹੋ ਰਹੀ ਆ। ਲੋਕ ਬੋਲਣਾ ਹੀ ਡਰਦੇ ਨੇ। ਹੁਣ ਆ ਜਿਹੜੀ ਐਡਵੋਕੇਟ ਸਿਮਰਨ ਕੌਰ, ਉਹਦੀ ਬਾਂਹ ਹੀ ਵੱਢਣ ਟਾਂਕੇ ਚੌਦਾਂ ਕੇ ਪੰਦਰਾਂ ਲੱਗਿਆ, ਤੇ ਉਹ ਦੇਖੋ ਨਾ, ਇੱਕ ਬੰਦੇ ਤੇ ਜਾਨਲੇਵਾ ਹਮਲਾ, ਕਾਤਲ ਹਮਲ ਕਾਤਲਾਨਾ ਹਮਲਾ ਹੋਇਆ, ਇਸ ਦੇ ਬਾਵਜੂਦ ਪੰਜਾਬ ਸਰਕਾਰ ਚੁੱਪ ਹੈ। ਉੱਥੋਂ ਦਾ ਐਸਐਸਪੀ, ਉੱਥੋਂ ਦੇ ਡੀਸੀ ਚੁੱਪ ਨੇ, ਮਾਈਨਿੰਗ ਅਫਸਰ ਚੁੱਪ ਨੇ। ਕਿ ਉਹ ਚੁੱਪ ਕਰਕੇ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਕਹਿੰਦੇ ਕਿ ਤੁਸੀਂ ਅੱਖਾਂ ਬੰਦ ਕਰਕੇ ਬੈਠ ਜਾਓ। ਤੁਹਾਡੀ ਤੁਹਾਡੀ ਜ਼ਿੰਮੇਵਾਰੀ ਕੀ, ਅਫਸਰਾਂ ਦੀ ਜ਼ਿੰਮੇਵਾਰੀ ਕੀ ਹੈ? ਸਿਰਫ ਤੇ ਸਿਰਫ ਵੀ ਤਨਖਾਹ ਆਈ ਜਾਵੇ ਤੇ ਪੋਲੀਟੀਸ਼ੀਅਨਾਂ ਦੀ ਚਮਚਾਗਿਰੀ ਕਰੀ ਜਾਵੇ ਤੇ ਕੁਰਸੀਆਂ ਬਚੀਆਂ ਜਾਣ। ਜਿਹੜੇ ਪੰਜਾਬ ਦੇ ਸਰੋਤ ਆ, ਜਿਹੜੀ ਇਹ ਜਿਹੜੀ ਕਰਪਸ਼ਨ ਆ, ਇਹ ਕਿਹਨੇ ਬਚਾਉਣੀ ਆ? ਜਾਂ ਫਿਰ ਤੁਹਾਨੂੰ ਵੀ ਹਿੱਸਾ ਆਉਂਦਾ ਹੋਊਗਾ। ਹੁਣ ਰਹੀ ਗੱਲ ਜਿਹੜੇ ਤੁਸੀਂ ਕਹਿੰਦੇ ਕਿ ਗਵਰਨਰ ਨੂੰ, ਦੇਖੋ ਗਵਰਨਰ ਨੂੰ ਪਹਿਲਾਂ ਵੀ ਮਿਲਦੇ, ਹੁਣ ਵੀ ਮਿਲਦੇ ਹੈਗੇ ਨੇ, ਤੇ ਬੀਜੇਪੀ ਇਸ ਕਰਕੇ ਮਿਲ ਰਹੀ ਹੈ ਕਿ ਉਹਨਾਂ ਨੂੰ ਪਤਾ ਪੰਜਾਬ ਨੇ ਕੋਈ ਫਾਇਦਾ ਨਹੀਂ ਹੈਗਾ, ਪਤਾ ਨਹੀਂ ਟਾਈਮ ਮਿਲਦਾ ਕਿ ਨਹੀਂ ਮਿਲਦਾ। ਪਰ ਬੀਜੇਪੀ ਕੇ ਇਸ ਟਾਈਮ ਜਿਹੜੇ ਨੇ ਉਹ ਬੀਜੇਪੀ ਦੇ ਪਾਰਟੀ ਦੇ ਨੇ, ਉਹਨਾਂ ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਡੀਜੀਪੀ ਕੋਲ ਰਿਪੋਰਟ ਮੰਗ ਲੈਂਦੇ ਨੇ, ਚੀਫ ਸੈਕਟਰੀ ਕੋਲ ਰਿਪੋਰਟ ਮੰਗ ਲੈਂਦੇ ਨੇ ਵੀ ਕੀ ਲਿਆ ਐਕਸ਼ਨ, ਕੀ ਲਿਆ, ਉਹ ਤਾਂ ਇੰਨਾ ਹੀ ਕਰ ਸਕਦੇ ਨਾ। ਭਾਈ ਰਹੀ ਗੱਲ, ਬੀਜੇਪੀ ਥੋੜੀ ਜਿਹੜੀ ਐਕਟੀਵਿਟੀ ਇਸ ਕਰਕੇ ਵਧਾ ਰਹੀ ਹੈ ਕਿ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦੀ ਹੈ ਕਿ ਅਸੀਂ ਦੇਖੋ ਇਹ ਮੁੱਦਾ ਪਿੰਡ ਪੱਧਰ ਤੋਂ ਲੈ ਕੇ ਗਵਰਨਰ ਤੱਕ ਉਠਾਇਆ।